ਅਤੇ ਹੁਣ ਖਬਰਾਂ ਵਿਸਥਾਰ ਨਾਲ। ਸਾਂਸਦ ਗੁਰਜੀਤ ਸਿੰਘ ਔਜਲਾ ਸ੍ਰੀ ਗੁਰੂ ਨਾਨਕ ਦੇਵ ਹਸਪਤਾਲ ਦੇ ਅਚਾਨਕ ਨਿਰੀਖਣ ਲਈ ਪੁੱਜੇ। ਇਸ ਦੌਰਾਨ ਜਦੋਂ ਮੈਡੀਕਲ ਸੁਪਰਡੈਂਟ ਡਾਕਟਰ ਕਰਮਜੀਤ ਸਿੰਘ ਨਾਲ ਹਸਪਤਾਲ ਗਏ ਤਾਂ ਉਹਨਾਂ ਨੇ ਬੇਬੇ ਨਾਨਕੀ ਵਾਰਡ ਦਾ ਵੀ ਦੌਰਾ ਕੀਤਾ ਅਤੇ ਮਰੀਜ਼ਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਮੈਡੀਕਲ ਸੁਪਰਡੈਂਟ ਨੂੰ ਉਹਨਾਂ ਨੂੰ ਜਲਦ ਤੋਂ ਜਲਦ ਹੱਲ ਕਰਨ ਲਈ ਕਿਹਾ। ਇਸ ਦੌਰਾਨ ਐਮਪੀ ਔਜਲਾ ਹਸਪਤਾਲ ਵਿੱਚ ਪਈ ਗੰਦਗੀ ਅਤੇ ਡੰਪ ਨੂੰ ਲੈ ਕੇ ਵੀ ਚਿੰਤਤ ਨਜ਼ਰ ਆਏ। ਇਸ ਦੌਰਾਨ ਸਾਂਸਦ ਔਜਲਾ ਨੇ ਹਸਪਤਾਲ ਪ੍ਰਸ਼ਾਸਨ ਨੂੰ ਸਖਤ ਸ਼ਬਦਾਂ ਵਿੱਚ ਕਿਹਾ ਕਿ ਮਰੀਜ਼ਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਪੇਸ਼ ਨਾ ਆਉਣੀ ਯਕੀਨੀ ਬਣਾਈ ਜਾਵੇ।
ਪਹਿਲੀ ਗੱਲ ਤੇ ਵਿਜਿਟ ਇਸ ਗੱਲ ਦੀ ਹੈ ਕਿ ਗੁਰੂ ਨਾਨਕ ਹਸਪਤਾਲ ਤੇ ਰੂਟੀਨ 'ਚ ਹੀ ਆਈਦਾ ਹੈ। ਮੈਂ ਅੱਜ ਪਾਰਲੀਮੈਂਟ ਸੀ ਮੇਰਾ, ਮੈਂ ਉੱਥੋਂ ਅੱਜ ਕਿਉਂਕਿ ਮੇਰੇ ਕੋਲ ਨਜ਼ਦੀਕੀ ਰਿਸ਼ਤੇਦਾਰ ਦੀ ਡੈਥ ਹੋ ਗਈ ਸੀ, ਆਇਆ ਸਾਂ। ਉੱਥੇ ਮੈਨੂੰ ਕੰਪਲੇਂਟ ਮਿਲੀਆਂ ਸੀ। ਉੱਥੇ ਜਦੋਂ ਲੋਕ ਇਕੱਠੇ ਹੋਏ ਪਿੰਡਾਂ 'ਚ ਤਾਂ ਉਹਨਾਂ ਮੈਨੂੰ ਦੱਸੀਆਂ ਇੱਥੇ ਕੋਈ ਬੇਬੇ ਨਾਨਕੀ ਦੀਆਂ ਸੀ, ਕੁਝ ਐਕਸਰੇ ਵਿਭਾਗ ਦੀ। ਮੇਰੀ ਹੁਣ ਫਲਾਈਟ ਹੈ, ਮੈਂ ਉਸ ਤੋਂ ਪਹਿਲਾਂ ਆ ਕੇ ਇਹੀ ਚੀਜ਼ਾਂ ਨੂੰ ਇੱਥੇ ਡਾਕਟਰ ਸਾਹਿਬ ਨੂੰ ਦੱਸਿਆ, ਕਿਉਂਕਿ ਸਾਡਾ ਫਰਜ਼ ਹੁੰਦਾ ਜਦੋਂ ਕੋਈ ਗੱਲ ਧਿਆਨ ਚ ਆਈ ਉਸੇ ਵੇਲੇ ਉਹਨੂੰ ਤੁਰੰਤ ਹੱਲ ਕਰਨ ਦੀ ਕੋਸ਼ਿਸ਼ ਕਰਨਾ। ਉਹਦੇ 'ਚ ਕੁਛ ਤੇ ਅਹ, ਇੱਥੇ ਐਕਸਰੇ ਵਿਭਾਗ ਦੀਆਂ ਜ਼ਿਆਦਾ ਦਿੱਕਤ ਨੇ, ਰੇਡੀਓਲੋਜੀ ਡਿਪਾਰਟਮੈਂਟ ਦੀਆਂ। ਕੁਛ ਮੁਲਾਜ਼ਮ ਜਿਹੜੇ ਨੇ ਉਹ ਕੰਮ ਤੋਂ ਕੁਤਾਹੀ ਵਰਤ ਰਹੇ। ਮੈਂ ਉਹਨਾਂ ਨੂੰ ਵਾਰਨਿੰਗ ਕਰਦਾ, ਕੰਮ ਤੋਂ ਕੁਤਾਹੀ ਨਾ ਵਰਤੋ। ਮਸ਼ੀਨਾਂ ਬਿਲਕੁਲ ਅਪ ਟੂ ਡੇਟ ਨੇ, ਪੂਰੀਆਂ ਦਿੱਤੀਆਂ ਨੇ, ਪਰ ਉਹ ਗਾਹੇ ਬਗਾਹੇ ਜਦੋਂ ਕੋਈ ਅਫਸਰ ਉੱਤੇ ਨਹੀਂ ਹੁੰਦਾ, ਰਾਤ ਸ਼ਾਮੇ ਸਵੇਰੇ, ਉਹ ਨਹੀਂ ਬੰਦ ਕਰ ਦਿੰਦੇ ਆ, ਕੋਈ ਛੇੜਛਾੜ ਕਰ ਦਿੰਦੇ, ਕੋਈ ਉਹਨਾਂ ਕਹਿਣਾ ਟੈਕਨੀਕਲ ਖਰਾਬ ਹੈ ਜੀ, ਫਿਰ ਉਹ ਪ੍ਰਾਈਵੇਟ ਕੋਲ ਜਾਂਦੇ। ਮੈਂ ਡਾਕਟਰ ਸਾਹਿਬ ਨੂੰ ਕਿਹਾ ਕਿ ਤੁਸੀਂ ਰਿਕਮੈਂਡੇਸ਼ਨ ਮੈਨੂੰ ਸਾਰੇ ਹਸਪਤਾਲ ਦੀਆਂ ਚਾਹੀਦੀਆਂ ਕਿ ਪਿਛਲੇ ਇੱਕ ਮਹੀਨੇ 'ਚ ਕਿੰਨੀਆਂ ਰਿਕਮੈਂਡੇਸ਼ਨ ਹੋਈਆਂ ਤੇ ਹਸਪਤਾਲ ਤੋਂ ਕਿੰਨੇ ਐਕਸਰੇ ਹੋਏ। ਅਸੀਂ ਉਹਨੂੰ ਕ੍ਰਾਸ ਚੈੱਕ ਕਰਾਂਗੇ ਕਿ ਤੁਸੀਂ ਇਸ ਰਿਪੋਰਟ ਸਾਨੂੰ ਸਹੀ ਕੀਤੀ ਹੈ। ਫਿਰ ਅਸੀਂ ਉਹ ਚੈੱਕ ਕਰਨਾ ਚਾਹੁੰਦੇ ਵੀ ਕੋਈ ਬੰਦਾ ਬਾਹਰੋਂ ਤਾਂ ਨਹੀਂ ਐਕਸਰੇ ਕਰਾ ਰਿਹਾ ਸਾਡਾ ਡਿਪਾਰਟਮੈਂਟ ਹੁੰਦੇ ਹੋਏ। ਆਈਸੀਯੂ ਡਿਪਾਰਟਮੈਂਟ ਬਹੁਤ ਸੋਹਣਾ ਵਾ, ਬਹੁਤ ਵਧੀਆ ਬਣਿਆ। ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਦੇਖੋ ਸਰਕਾਰਾਂ ਨੇ ਬਣਾ ਕੇ ਦੇਣਾ ਹੁੰਦਾ, ਅਸੀਂ ਬਣਾ ਕੇ ਦੇਣਾ ਹੁੰਦਾ, ਵਰਤਣਾ ਤੁਸੀਂ ਹੈ। ਔਰ ਇੱਥੇ ਸਭ ਤੋਂ ਵੱਧ ਗਰੀਬ ਆਉਂਦਾ, ਸਾਡੀ ਥੋੜੀ ਜਿਹੀ ਮਦਦ ਕਰੋ। ਇੱਕ ਤੇ ਇੱਕ ਇੱਕ ਪੇਸ਼ੈਂਟ ਜਿਹੜਾ ਆ, ਜੇ ਉਹਨੇ ਪੰਜ ਦਿਨ ਚਾਰ ਦਿਨ ਰਹਿਣਾ ਜਾਂ ਗਏ ਨਹੀਂ ਚ ਆ, ਤੁਸੀਂ ਪੰਜ ਪੰਜ ਛੇ ਛੇ ਬੰਦੇ ਮਗਰ ਆ ਕੇ ਬਹਿ ਜਾਂਦਾ। ਜੇ ਇੰਨਾ ਇਨਫਰਾਸਟ੍ਰਕਚਰ ਹੈ ਨਹੀਂ ਗਾ ਇੱਥੇ ਤੇ ਤੁਹਾਨੂੰ ਪੰਜ ਛੇ ਬੰਦਿਆਂ ਦਾ ਇੱਥੇ ਪ੍ਰਬੰਧ ਹੋਵੇ ਉਹਨਾਂ ਦੇ ਪਖਾਨਿਆਂ ਦਾ। ਦੂਸਰਾ, ਹਾਂ, ਇੱਕ ਬੰਦਾ ਅੰਦਰ ਰਹੋ, ਬਾਕੀ ਬੰਦਾ ਬਦਲਦੇ ਰਹੋ।
ਸਰ ਗਰੀਬ
ਔਰ ਬੱਚੇ, ਅੱਛਾ ਨਹੀਂ, ਹੁਣ ਉਹਨਾਂ ਕੋਲ ਛੋਟੇ ਛੋਟੇ ਬੱਚੇ ਲੈ ਕੇ ਇੱਥੇ ਬਾਹਰ ਬਾਹਰੋਂ ਮਤਲਬ ਬੱਚੇ ਲੈ ਕੇ ਬੀਬੀਆਂ ਆਈਆਂ ਨੇ ਮਤਲਬ ਉਹਨਾਂ ਦੇ ਮ- ਹਾਲ ਚਾਲ ਪੁੱਛਣ, ਪਰ ਉਹਨਾਂ ਦਾ ਆਪਣਾ ਬੱਚਾ ਬਿਮਾਰ ਹੋ ਜੂ ਫਿਰ ਇੱਥੇ ਤੇ ਬ- ਇੱਥੇ ਬਿਮਾਰ ਪੇਸ਼ੈਂਟ ਆਉਂਦਾ ਹੈ। ਸੋ ਥੋੜੀ ਜਿਹੀ ਜਿੱਥੇ ਸਰਕਾਰ ਕਰਦੀ ਹੈ, ਸਾਨੂੰ ਵੀ ਥੋੜਾ ਜਿਹਾ ਠੀਕ ਹੋਣਾ ਚਾਹੀਦਾ। ਅਸੀਂ ਬਿਲਕੁਲ ਨਹੀਂ ਠੀਕ ਹੋ ਰਹੇ। ਅਸੀਂ ਜਿੱਦ ਕਰਕੇ ਪੰਜ ਪੰਜ ਛੇ ਛੇ ਬੰਦੇ ਮਗਰ ਆਉਂਦੇ ਹਾਂ, ਤੁਸੀਂ ਇੱਕ ਬੰਦਾ ਆ ਜਾਓ, ਚਾਹੀਦਾ ਵਾ ਇੱਥੇ ਤੁਹਾਡਾ ਇੱਕ ਜਾਂ ਦੋ ਬੰਦੇ ਵਾਰੀ ਸਿਰ ਤੁਸੀਂ ਬਹਿਓ ਆ ਕੇ, ਜਦੋਂ ਕੋਈ ਅਟੈਂਡੈਂਟ ਨੂੰ ਆਵਾਜ਼ ਮਾਰਦਾ ਗੱਲ ਸੁਣੋ।